ਪਿੰਡ ਸੰਗਤਪੁਰਾ ਵਿਖੇ ਰਾਤ ਇੱਕ ਵੱਡੀ ਚੋਰੀ ਹੋਈ ਹੈ, ਜਿਸ ਦੇ ਵਿੱਚ ਚੋਰਾਂ ਨੇ ਇੱਕ ਬੁਲਟ ਮੋਟਰਸਾਈਕਲ, ਇੱਕ ਐਕਟਿਵਾ, ਸੋਨੇ, ਬੈਟਰੀਆਂ, ਸਿਲੰਡਰ ਅਤੇ ਕਾਫੀ ਸਮਾਨ ਚੋਰੀ ਕਰਕੇ ਲੈ ਗਏ ਨੇ। ਇਸ ਮੌਕੇ ਪਰਿਵਾਰ ਨੇ ਦੱਸਿਆ ਕਿ ਅਸੀਂ ਆਪਣੀ ਰਿਸ਼ਤੇਦਾਰੀ ਦੇ ਵਿੱਚ ਵਿਆਹ ਦੇਖਣ ਗਏ ਸੀ ਕਿ ਸਾਡੇ ਪਿੱਛੋਂ ਜਦ ਕਿਸੇ ਨੇ ਫੋਨ ਕਰਿਆ ਤਾਂ ਦੱਸਿਆ ਕਿ ਤੁਹਾਡੇ ਘਰ ਦੇ ਵਿੱਚ ਚੋਰੀ ਹੋ ਗਈ ਹੈ, ਤੁਹਾਡਾ ਦਰਵਾਜ਼ਾ ਬਾਹਰਲਾ ਖੁੱਲ੍ਹਾ ਹੈ। ਤੇ ਪਿੰਡ ਵਾਸੀਆਂ ਨੇ ਜਦ ਜਾ ਕੇ ਅੰਦਰ ਦੇਖਿਆ ਤਾਂ ਸਾਰਾ ਘਰ ਦੇ ਵਿੱਚ ਸਮਾਨ ਖਿਲਰਿਆ ਪਿਆ ਸੀ ਤੇ ਉਸ ਸਮੇਂ ਉਹਨਾਂ ਨੇ ਥਾਣਾ ਚੋਹਲਾ ਸਾਹਿਬ ਵਿਖੇ ਫੋਨ ਤੇ ਦਰਖਾਸਤ ਦਿੱਤੀ। ਇਸ ਮੌਕੇ ਕੁਲਵੰਤ ਸਿੰਘ ਨੇ ਦੱਸਿਆ ਕਿ ਮੈਂ ਅਜਨਾਲਾ ਵਿੱਚ ਮਿਲ ਦੀ ਨੌਕਰੀ ਕਰਦਾ ਹਾਂ ਤੇ ਪਰਿਵਾਰ ਮੇਰਾ ਪਿੰਡ ਦੇ ਵਿੱਚ ਰਹਿੰਦਾ ਹੈ ਤੇ ਅਸੀਂ ਸਾਰੇ ਰਿਸ਼ਤੇਦਾਰੀ ਦੇ ਵਿੱਚ ਵਿਆਹ ਦੇਖਣ ਗਏ ਸੀ ਕਿ ਪਿੱਛੋਂ ਇਹ ਭਾਣਾ ਵਰਤ ਗਿਆ। ਉਹਨਾਂ ਨੇ ਪ੍ਰਸ਼ਾਸਨ ਤੋਂ ਵੀ ਮੰਗ ਕੀਤੀ ਹੈ ਕਿ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਅਤੇ ਸਾਡਾ ਸਮਾਨ ਜਲਦੀ ਤੋਂ ਜਲਦੀ ਚੋਰਾਂ ਨੂੰ ਫੜ ਕੇ ਵਾਪਸ ਕਰਵਾਇਆ ਜਾਵੇ।
ਤੇ ਜਿਹੜੀ ਤੁਹਾਡੇ ਘਰ ਚੋਰੀ ਹੋਈ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡੇ?
ਨੁਕਸਾਨ ਕਾਫੀ ਹੋ ਗਿਆ ਜੀ। ਇੱਕ ਤਾਂ ਬੁਲਟ ਲੈ ਗਏ, ਨਵਾਂ ਬੁਲਟ ਸੀ, ਮੋਫਟ ਲੈ ਗਏ ਜੀ, ਸਿਲੰਡਰ ਲੈ ਗਏ ਜੀ ਅਤੇ ਬੈਟਰਾ ਲਾਹ ਕੇ ਲੈ ਗਏ ਆ। ਕਾਫੀ ਨੁਕਸਾਨ ਕਰਕੇ ਗਏ ਬਹੁਤ ਜ਼ਿਆਦਾ ਜੀ।
ਗਹਿਣਾ ਵੀ ਲੈ ਗਏ।
ਗਹਿਣਾ ਵੀ ਲੈ ਗਏ, ਗਹਿਣਾ ਵੀ ਰੱਖਿਆ ਸੀ, ਚੈਨੀ ਸੀ ਬੇਟੀ ਨੇ ਬਣਾ ਕੇ ਰੱਖੀ, ਉਹ ਵੀ ਕਾਫੀ ਗਹਿਣਾ ਸੀ ਸਾਡੇ ਕੋਲ, ਉਹ ਵੀ ਲੈ ਗਏ। ਸਾਰਾ ਕੁਛ, ਕੁਛ ਨਹੀਂ ਛੱਡ ਕੇ ਗਏ। ਘਰ ਹੀ ਖਾਲੀ ਕਰਕੇ ਚਲੇ ਗਏ ਜੀ, ਕੁਛ ਨਹੀਂ ਛੱਡਿਆ। ਬਹੁਤ ਬੁਰਾ ਹਾਲ ਜੀ ਸਾਡਾ।
ਇਸ ਸੰਬੰਧੀ ਕੋਈ ਪ੍ਰਸ਼ਾਸਨ ਨੂੰ ਕੋਈ ਕੰਪਲੇਂਟ ਕੀਤੀ ਹੈ ਜੀ?
ਪ੍ਰਸ਼ਾਸਨ ਨੂੰ ਪੇਸ਼ ਕੀਤੀ ਹੈ, ਪੁਲਿਸ ਨਹੀਂ ਅਜੇ ਤੱਕ ਆਈ। ਹੁਣ ਸ਼ਾਇਦ ਆ ਗਏ ਹੁਣ ਮੇਰੇ ਹਿਸਾਬ ਨਾਲ, ਤੇ ਸ਼ਾਇਦ ਹੋ ਸਕਦਾ ਆ ਗਏ ਹੋਣ, ਪਰ ਨੁਕਸਾਨ ਬਹੁਤ ਆ ਗਏ, ਆ ਗਏ ਭਾਈ ਨਹੀਂ ਅਤੇ ਹੁਣੇ ਪਹੁੰਚੀ ਪੁਲਿਸ ਆ ਜੀ, ਹੁਣੇ ਆਈ ਹੈ ਜੀ। ਅਤੇ ਕੰਪਲੇਨ ਅਸੀਂ 8 ਵਜੇ ਦੀ ਕੀਤੀ ਹੈ, ਪਰ ਸਾਡਾ ਹਾਲ ਵੇਖ ਲਓ ਜੀ, ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਛ। ਕੋਈ ਪੇਟੀ ਨਹੀਂ ਛੱਡੀ ਉਹਨਾਂ ਨੇ, ਸਾਰਾ ਕੁਝ ਪੱਤ ਪੱਤ ਫੋਲ ਮਾਰ ਕੇ ਸਾਰਾ ਕੁਝ ਲੈ ਗਏ। ਨੁਕਸਾਨ ਬਹੁਤ ਕਰਕੇ ਗਏ ਜੀ, ਲੱਖਾਂ ਦਾ ਹਿਸਾਬ ਨਾਲ ਨੁਕਸਾਨ ਹੋ ਗਿਆ ਜੀ, ਲੱਖਾਂ ਦੇ, ਦੱਸ ਨਹੀਂ ਸਕਦੇ ਤੁਹਾਨੂੰ।
ਕਾਰਵਾਈ
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਬੁਲਟ ਤੇ ਬਿਲਕੁਲ ਨਵਾਂ।
ਸਰਕਾਰ ਵੱਲੋਂ ਮੰਗ ਹੋਣੀ ਚਾਹੀਦੀ ਵੀ ਕੋਈ ਪ੍ਰਸ਼ਾਸਨ ਵੇਖੇ ਵੀ ਕੋਈ ਕਾਰਵਾਈ ਕਰਨੀ ਚਾਹੀਦੀ ਹੈ ਨਾ।
ਕੋਈ ਨਾ ਕੋਈ ਮੱਤ ਸਾਡੀ ਕੀਤੀ ਜਾਵੇ ਜੀ, ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ, ਜਿਹੜੇ ਦੋਸ਼ੀ, ਜਿਹੜੇ ਚੋਰ ਵਾ, ਫੜੇ ਜਾਣ।
ਫੜੇ ਜਾਣ।
ਬਹੁਤ ਨੁਕਸਾਨ ਨਾ ਹੋਵੇ ਕਿਸੇ ਦਾ।
ਅਗਾਂਹ ਤੋਂ ਹੋਰ ਕਿਸੇ ਦਾ ਨੁਕਸਾਨ ਨਾ ਹੋਵੇ।
ਬਹੁਤ ਨੁਕਸਾਨ ਕਰਕੇ ਗਿਆ ਸਾਡਾ ਤੇ ਸਾਡਾ ਲੱਖਾਂ ਦੇ ਹਿਸਾਬ ਨਾਲ ਨੁਕਸਾਨ ਹੋ ਗਿਆ ਜੀ। ਬੁਲਟ ਬਿਲਕੁਲ ਨਵਾਂ ਖਲੋਤਾ ਸੀ, ਮੋਟ ਵੀ ਨਵੀਂ ਸੀ ਬਿਲਕੁਲ।
ਪਿੰਡ ਤੇ ਕੀ ਗੱਲਬਾਤ ਹੋਈ ਭੈਣ ਜੀ?
ਸੰਗਤਪੁਰਾ। ਭਾਜੀ, ਅਸੀਂ ਸ਼ਾਦੀ 'ਤੇ ਗਏ ਸੀ ਅਤੇ ਉੱਥੇ ਸਾਨੂੰ ਫੋਨ ਗਿਆ ਮਗਰੋਂ ਵੀ ਸਵੇਰੇ 8 ਕੁ ਵਜੇ ਨਾਲ ਤੁਹਾਡੇ ਘਰ ਚੋਰੀ ਹੋ ਗਈ।
ਤੇ ਫਿਰ ਤੁਸੀਂ?
ਅਤੇ ਅਸੀਂ ਫਿਰ ਉੱਥੇ ਫੋਨ ਸੁਣ ਕੇ ਆਏ ਅਤੇ ਸਾਨੂੰ ਇੱਥੇ ਦੱਸਿਆ ਆਪਣੇ ਆਂਢ ਗੁਆਂਢ ਨੇ ਵੀ ਤੁਹਾਡੇ ਘਰ ਸਾਰਾ ਕੁਝ ਚੁੱਕ ਕੇ ਲੈ ਗਏ ਨੇ, ਬੁਲਟ ਵੀ ਲੈ ਗਏ ਆ, ਮੋਪਟ, ਸਿਲੰਡਰ, ਬੈਂਟਰਾ ਅਤੇ ਕੁਝ ਗਹਿਣਾ ਪਿਆ ਸੀ ਉਹ ਵੀ ਲੈ ਗਏ ਆ। ਅਤੇ ਆਪਣਾ ਇਸ ਕਰਕੇ ਹੁਣ ਸਵੇਰ ਦੀ ਕੰਪਲੇਂਟ ਕਰਵਾਈ ਹੈ ਪੁਲਿਸ ਨੂੰ 8 ਵਜੇ ਦੀ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ, 12 ਵੱਜ ਚੁੱਕੇ ਨੇ। ਅਜੇ ਤੱਕ ਕੋਈ ਨਹੀਂ, ਅਜੇ ਕੋਈ ਮੁਲਾਜ਼ਮ ਨਹੀਂ ਆਇਆ ਭਾਅ ਜੀ, ਇੱਥੇ ਕੋਈ ਨਹੀਂ ਪਹੁੰਚਿਆ ਹੈਗਾ।
ਤੇ ਕੋਈ ਬੰਦਾ ਇੱਥੇ ਆਇਆ ਨਹੀਂ ਮੁਲਾਜ਼ਮ ਕੋਈ?
ਹਾਂਜੀ
ਪ੍ਰਸ਼ਾਸਨ ਵੱਲੋਂ ਜੋ ਦਾਅਵੇ ਕੀਤੇ ਆ ਉਹ ਫੋਕੇ ਦਿਖਾਈ ਦੇ ਰਹੇ ਤੁਹਾਨੂੰ?
ਹਾਂਜੀ, ਅਜੇ ਫੋਕੇ ਦਿਸਣ ਡੇ ਨੇ, ਕੋਈ ਉਹਨਾਂ ਦੀ ਕਾਰਵਾਈ ਨਹੀਂ ਹੋ ਰਹੀ ਅਤੇ ਇਸ ਕਰਕੇ ਅਜੇ ਤੱਕ ਕੋਈ ਨਹੀਂ ਪਹੁੰਚਿਆ ਮੁਲਾਜ਼ਮ।
ਤੇ ਕੀ ਤੁਸੀਂ ਮੰਗ ਕਰਦੇ ਜੀ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਇਹੋ ਹੀ ਇਹੋ ਮੰਗ ਹੈ ਕਿ ਸਾਡੀ ਕੋਈ ਮਦਦ ਕੀਤੀ ਜਾਵੇ ਵੀ ਸਾਨੂੰ ਪਤਾ ਲੱਗੇ ਵੀ ਕਿਹਨੇ ਇਹ ਕੰਮ ਕਰਵਾਇਆ, ਕਿਸ ਤਰ੍ਹਾਂ ਕੀ ਹੋ ਸਕਦਾ।
ਵੀ ਦੋਸ਼ੀਆਂ ਨੂੰ ਫੜੇ ਜਾਣ ਦੀ।
ਹਾਂਜੀ, ਦੋਸ਼ੀਆਂ ਨੂੰ ਫੜੇ ਜਾਣ ਦੀ ਕੰਮ ਕੀਤਾ ਜਾਵੇ।
ਠੀਕ ਠੀਕ।
ਹਾਂਜੀ।